ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੈਂ ਗਗਨਦੀਪ ਸਿੰਘ ਗਿੱਲ, ਹਨਾ, ਤੇ ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ। ਤੇ ਅੱਜ ਆਪਾਂ ਗੱਲਬਾਤ ਕਰਦੇ ਆਂ ਜਿਹੜਾ ਕੱਲ ਭਾਨੇ ਸਿੱਧੂ ਵਾਸਤੇ ਪੰਜਾਬੀ ਨੌਜਵਾਨ ਨਾ ਉੱਠ ਖੜੇ ਹੋਏ, ਪੰਜਾਬ ਦੀ ਨੌਜਵਾਨੀ ਇੰਨੀ ਵੱਡੀ ਗਿਣਤੀ ਦੇ ਵਿੱਚ ਹੈ ਨਾ ਭਾਨੇ ਸਿੱਧੂ ਦੇ ਹੱਕ ਵਿੱਚ ਪਹੁੰਚੀ ਤੇ ਅਸੀਂ ਵੀ ਪਹੁੰਚੇ ਸੀਗੇ। ਜਦੋਂ ਅਸੀਂ ਪਹੁੰਚੇ ਸੀ, ਪਹੁੰਚੇ ਬੜਬੜਾ ਟੋਲ ਪਲਾਜ਼ੇ ਤੇ ਨਾ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਸ਼ਾਂਤਮਈ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਬੈਠੇ ਸੀਗੇ ਤੇ ਸਾਰਿਆਂ ਨੂੰ ਉੱਥੇ ਬੈਠਣ ਵਾਸਤੇ ਕਿਹਾ ਸੀ ਤੇ ਕਾਲ ਵੀ ਇਹੀ ਸੀ ਵੀ ਜਿੱਥੇ ਰੋਕ ਲਿਆ ਆਪਦਾ ਉੱਥੇ ਹੀ ਬਹਿ ਜਾਓ। ਤੇ ਉਸ ਤੋਂ ਬਾਅਦ ਕੀ ਹੁੰਦਾ, ਚੱਲਦੇ ਚੱਲਦੇ ਤੇ ਪਤਾ ਨਹੀਂ ਕਿਵੇਂ ਵਿੱਚ ਨੌਜਵਾਨਾਂ ਵਿੱਚ ਰੋਹ ਉੱਠਦਾ ਤੇ ਟੋਲ ਪਲਾਜ਼ਾ ਜਿਹੜੇ ਬੈਰੀਕੇਡਿੰਗ ਉਹਦੇ ਤੋੜ ਕੇ ਟਰੈਕਟਰਾਂ ਨੂੰ ਸਾਰੇ ਘਰ ਨੂੰ ਟਪਾਉਣ ਲੱਗ ਜਾਂਦੇ ਤੇ ਪ੍ਰਸ਼ਾਸਨ ਉਹਨਾਂ ਨੂੰ ਰੋਕਣ ਦੇ ਵਿੱਚ ਜਿਹੜੇ ਪ੍ਰਾਈਵੇਟ ਵਹੀਕਲ ਵਿੱਚ ਹੀ ਟੱਪਦੇ ਸੀਗੇ ਉਹਨਾਂ ਨੂੰ ਰੋਕ ਕੇ ਚਾਬੀਆਂ ਕੱਢ ਰਿਹਾ ਸੀ ਪ੍ਰਸ਼ਾਸਨ। ਤੇ ਵਿੱਚ ਪ੍ਰਾਈਵੇਟ ਵਹੀਕਲ ਸੀਗੇ ਜਿਹੜੇ, ਇੱਕ ਵਿਆਹ ਵਾਲੀ ਗੱਡੀ ਸੀ, ਇੱਕ ਕਾਲੀ ਥਾਰ ਸੀ ਕਿਸੇ ਦੀ, ਉਹਦੇ ਤੇ ਡੰਡੇ ਵੀ ਮਾਰੇ ਗਏ। ਤੇ ਜਿਹੜਾ ਕਿ ਉਹ ਬਹੁਤ ਗਲਤ ਸੀਗਾ ਨਾ, ਜਿਹੜੇ ਪ੍ਰਾਈਵੇਟ ਲੋਕ ਸੀ ਉਹਨਾਂ ਦਾ ਕੀ ਕਸੂਰ ਸੀਗਾ ਵਿਚਾਰੇ, ਉਹ ਤਾਂ ਟੱਪਦੇ ਸੀਗੇ ਆਪਦਾ, ਉਹਨਾਂ ਦੀਆਂ ਚਾਬੀਆਂ ਕੱਢੀਆਂ ਗਈਆਂ ਪ੍ਰਸ਼ਾਸਨ ਵੱਲੋਂ ਵੀ ਪਿੱਛੇ ਭੀੜ ਨੂੰ ਰੋਕਿਆ ਜਾ ਸਕੇ। ਤੇ ਉਸ ਤੋਂ ਬਾਅਦ ਵਿੱਚ ਇਦਾਂ ਚੱਲੀ ਗਿਆ ਕੰਮ, ਕੁਛ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਜਿਵੇਂ ਸ਼ਰਾਰਤੀ ਅਨਸਰ ਕਹਿੰਦੇ ਹੁੰਦੇ ਵਿੱਚ ਸਾਰੇ ਕਿਸੇ ਦੇ ਵਿੱਚ ਹੁੰਦੇ ਹੀ ਆ ਨਾ, ਸ਼ਰਾਰਤੀ ਅਨਸਰਾਂ ਨੇ ਕੀ ਕੀਤਾ, ਇੱਕ ਪੁਲਿਸ ਮੁਲਾਜ਼ਮ ਦੇ ਉੱਤੇ ਹਮਲਾ ਕਰਤਾ ਤੇ ਕਿਰਪਾਨ ਕੇ ਕਿਰਚ ਮਾਰੀ, ਜਿਹਦੇ ਨਾਲ ਕਿ ਮਾਹੌਲ ਭਖ ਗਿਆ, ਉਹ ਆਪ ਭੱਜ ਗਿਆ ਉਹ ਮਾਰ ਕੇ। ਤੇ ਉਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਨੇ ਥੋੜਾ ਜਿਹਾ ਮੋਟਾ ਲਾਠੀਚਾਰਜ ਵੀ ਕੀਤਾ ਤੇ ਕੁਛ ਗ੍ਰਿਫਤਾਰੀਆਂ ਵੀ ਕੀਤੀਆਂ, ਉਹ ਜਾਇਜ਼ ਵੀ ਸੀਗਾ, ਕਿਉਂਕਿ ਫਿਰ ਉਹਦੇ ਬਾਅਦ ਚ ਯੂਨੀਅਨਾਂ ਨੇ ਮੰਗ ਵੀ ਕੀਤੀ ਬਈ ਜਿਹੜੇ ਵੀ ਉਹ ਸ਼ਰਾਰਤੀ ਅਨਸਰ ਸੀਗਾ ਉਹਦੇ ਤੇ ਕਾਰਵਾਈ ਕੀਤੀ ਜਾਵੇ, ਉਹਨੂੰ ਫੜਿਆ ਜਾਵੇ, ਉਹਤੇ ਪਰਚਾ ਕੀਤਾ ਜਾਵੇ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਨਾ, ਸ਼ਾਮ ਤੱਕ ਜੋ ਨੌਜਵਾਨੀ ਤੁਰ ਤਰ ਕੇ ਵਹੀਰਾਂ ਘੱਤ ਕੇ ਸੰਗਰੂਰ ਪਹੁੰਚ ਗਈ ਤੇ ਉੱਥੇ ਆਥਣੇ ਜੋ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਤੇ ਉਹਨਾਂ ਨੇ 10 ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰਨ ਦਾ ਐਲਾਨ ਕਰਤਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ, ਲਿਖਤੀ ਰੂਪ ਵਿੱਚ ਦਿੱਤਾ ਹੋਣਾ। ਇਹ ਵੇਖੋ ਕੀ ਬਣਦਾ ਕੀ ਨਹੀਂ, 10 ਤਰੀਕ ਤੱਕ ਮੁੱਕਰ ਨਾ ਜਾਣ ਕਿ ਖੜੇ ਰਹਿਣਗੇ ਜ਼ਬਾਨ ਤੇ, ਕੀ ਬਣਦਾ ਕੀ ਨਹੀਂ ਹੈ ਨਾ, ਕਿਉਂਕਿ 13 ਤਰੀਕ ਨੂੰ ਕਿਸਾਨ ਯੂਨੀਅਨ ਦੀ ਦਿੱਲੀ ਜਾਣ ਦੀ ਕਾਲ ਵੀ ਹੈ। ਤੇ ਮੇਰੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਹੁੰਮ ਹੁਮਾ ਕੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਦੇ ਨਾਲ ਆਪਾਂ ਜਾਣਾ। ਜਿਵੇਂ ਕੱਲ ਪੰਜਾਬ ਦੇ ਵਿੱਚ ਤੁਸੀਂ ਬੈਰੀਕੇਡਿੰਗ ਤੋੜੀ ਆ ਭਾਨੇ ਦੀ ਖਾਤਰ, ਉਵੇਂ ਆਪਾਂ ਦਿੱਲੀ ਨੂੰ ਜਾਣਾ, ਹਰਿਆਣਾ ਆਪਣੇ ਨਾਲ ਹੋਊਗਾ। ਜੇ ਕਿਤੇ ਰਾਹ ਵਿੱਚ ਬੈਰੀਕੇਡਿੰਗ ਕੀਤੀ ਜਾਊਗੀ ਤਾਂ ਆਪਾਂ ਤੋੜ ਕੇ, ਜਿਵੇਂ ਯੂਨੀਅਨਾਂ ਦਾ ਹੁਕਮ ਹੋਊਗਾ ਆਪਣੇ ਆਗੂਆਂ ਦਾ, ਉਸ ਤਰੀਕੇ ਨਾਲ ਆਪਾਂ ਜਾਣਾ। ਜੇ ਉਹਨੇ ਕਿਹਾ ਵੀ ਬੈਰੀਕੇਡ ਤੋੜ ਦਿਓ ਤੇ ਆਪਾਂ ਤੋੜ ਦੇਣੇ ਆ, ਜੇ ਉਹਨੇ ਕਿਹਾ ਸ਼ਾਂਤਮਈ ਜਾਣਾ ਤੇ ਆਪਾਂ ਸ਼ਾਂਤਮਈ ਜਾਣਾ। ਤੇ ਇੱਕ ਅਪੀਲ ਹੋਰ ਸੀ, ਗੱਲਬਾਤ ਜੀ ਮੇਰੇ ਮਨ ਵਿੱਚ ਖੜਕਦੀ ਸੀਗੀ, ਜਿਵੇਂ ਬਈ ਅੰਮ੍ਰਿਤਪਾਲ ਤੇ ਜਦੋਂ NSA ਲਾਈ ਗਈ ਸੀ ਨਾ, ਜੇ ਕਿਤੇ ਉਸ ਟਾਈਮ ਦੇ ਉੱਤੇ ਆਈਂ ਨੌਜਵਾਨ ਆਪਾਂ ਸਾਰੇ ਉੱਠੇ ਹੁੰਦੇ, ਉਦੋਂ ਐਂ ਪ੍ਰੋਟੈਸਟ ਕੀਤਾ ਹੁੰਦਾ, ਤੇ ਅੱਜ ਆਹ ਕੁਛ ਕਰਨ ਦੀ ਆਪਾਂ ਨੂੰ ਲੋੜ ਨਹੀਂ ਪੈਣੀ ਸੀ, ਭਾਨੇ ਸਿੱਧੂ ਤੇ ਇਹ ਕਾਰਵਾਈ ਨਹੀਂ ਹੋਣੀ ਸੀ, ਕਿਉਂਕਿ ਸਰਕਾਰ ਨੂੰ ਪਤਾ ਲੱਗ ਗਿਆ ਸੀਗਾ ਬਈ ਇਹ ਬੋਲਣੋਂ ਹਟ ਗਏ, ਅੰਮ੍ਰਿਤਪਾਲ ਵੇਲੇ ਆਪਾਂ ਕੋਈ ਨਹੀਂ ਬੋਲੇ, ਉਹਨਾਂ ਨੇ ਤਾਂ ਭਾਨੇ ਸਿੱਧੂ ਤੇ ਇਹ ਕਾਰਵਾਈ ਕੀਤੀ ਵੀ ਇਹ ਕਿਹੜਾ ਬੋਲਦੇ ਆ, ਪਰ ਲੋਕਾਂ ਨੇ ਕੱਲ ਜਵਾਬ ਦੇਤਾ। ਤੇ ਸੋ ਮੇਰੀ ਅਪੀਲ ਆ, ਅੰਮ੍ਰਿਤਪਾਲ ਦਾ ਸਾਲ ਹੋ ਜਾਊਗਾ ਮਾਰਚ ਦੇ ਵਿੱਚ, NSA ਤੋਂ ਟੁੱਟ ਜੂਗੀ ਤੇ ਬਾਹਰ ਆਉਣਾ ਚਾਹੀਦਾ ਜੇ ਸਰਕਾਰ ਕੋਈ ਗਲਤ ਕਦਮ ਨਹੀਂ ਚੱਕਦੀ ਤਾਂ ਕੋਈ ਉਹਦੇ ਹਨਾ ਵਿਰੋਧ ਦੇ ਵਿੱਚ। ਪਰ ਤੁਸੀਂ ਸਾਰਿਆਂ ਨੇ ਜ਼ਰੂਰ ਇਹ ਗੱਲ ਯਾਦ ਰੱਖਣੀ ਹੈ ਵੀ ਆਪਾਂ ਜੇ ਅੰਮ੍ਰਿਤਪਾਲ ਉੱਤੇ ਕੋਈ ਵਧੀਕੀ ਕਰੂਗੀ ਸਰਕਾਰ ਜਾਂ ਕੋਈ, ਹੈ ਨਾ, ਤੇ ਆਪਾਂ ਉਦੋਂ ਉਹਦੇ ਹੱਕ ਦੇ ਵਿੱਚ ਵੀ ਇਕੱਠੇ ਹੋਣਾ। ਤੇ ਦੀਪ ਸਿੱਧੂ ਬਾਈ ਨੇ ਜਿਹੜੀਆਂ ਗੱਲਾਂ ਕਹੀਆਂ ਸੀ, ਅੱਜ ਸੱਚ ਹੋਈ ਜਾਂਦੀਆਂ ਨਾ ਸਾਰੀਆਂ, ਕਿ ਕਿੰਨਾ ਕੁ ਉਹਨੂੰ ਭੰਡਿਆ ਗਿਆ, ਗਦਾਰ ਹੈ, ਇਹ ਹੈ, ਉਹ, ਅੱਜ ਸਾਰੀਆਂ ਗੱਲਾਂ ਸੱਚ ਹੋਈ ਜਾਂਦੀਆਂ ਜਿਹੜੀਆਂ ਗੱਲਾਂ ਉਹਨੇ ਕਹੀਆਂ ਸੀਗੀਆਂ। ਸੋ ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਬਈ, ਜਿਹਦੇ ਨਾਲ ਵੀ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਨਾਂ ਦਾ ਧੱਕਾ ਹੁੰਦਾ, ਉਹਦੇ ਹੱਕ 'ਚ ਖੜਿਆ ਕਰੋ। ਜੇ ਕਿਤੇ ਅੰਮ੍ਰਿਤਪਾਲ ਉਹ ਨੌਜਵਾਨ ਜਿਨ੍ਹਾਂ ਦੇ NSA ਲਾ ਕੇ ਡਿਬਰੂਗੜ੍ਹ ਭੇਜਿਆ ਗਿਆ, ਉਹਨਾਂ ਦੇ ਹੱਕ ਦੇ ਵਿੱਚ ਵੀ ਆਪਾਂ ਖੜੇ ਹੁੰਦੇ, ਕੀ ਉਹ ਪੰਜਾਬ ਦੇ ਨੌਜਵਾਨ ਨਹੀਂ ਸੀਗੇ? ਉਹਨਾਂ ਦੇ ਹੱਕ ਦੇ ਵਿੱਚ ਵੀ ਖੜਦੇ ਤਾਂ ਉਹਨਾਂ ਤੇ ਵੀ ਅੱਜ ਇੰਨਾ ਭੈੜਾ ਕੇਸ ਪਾ ਕੇ ਪੰਜਾਬ ਤੋਂ ਬਾਹਰ NSA ਲਾ ਕੇ ਡਿਬਰੂਗੜ੍ਹ ਨਹੀਂ ਉਹਨਾਂ ਨੂੰ ਰੱਖਣਾ ਸੀ। ਆਪਾਂ ਉਦੋਂ ਬੋਲੇ ਹੀ ਨਹੀਂ ਗੇ। ਬੋਲਿਆ ਕਰੋ ਯਾਰ। ਹੁਣ ਹਜੇ ਵੀ ਚੱਲ ਅਗਲੇ ਮਹੀਨੇ ਉਹਨਾਂ ਦੇ NSA ਟੁੱਟ ਕੇ ਬਾਹਰ ਆ ਜਾਣਗੇ, ਉਹਨਾਂ ਦਾ ਸਾਥ ਦਿਓ। ਕੋਈ ਗਲਤ ਨਹੀਂ ਕੰਮ ਕਰ ਰਿਹਾ ਸੀ, ਨਸ਼ੇ ਛੁਡਾ ਰਿਹਾ ਸੀ, ਅੰਮ੍ਰਿਤ ਨਾਲ ਨਾ ਜੋੜ ਰਿਹਾ ਸੀ ਲੋਕਾਂ ਨੂੰ, ਸਿੱਖੀ ਨਾਲ ਜੋੜ ਰਿਹਾ ਸੀਗਾ। ਪਰ ਲੋਕ ਵਿਰੋਧ ਕਰਨ ਵਾਲੇ ਹੁੰਦੇ ਆ ਵਿੱਚ, ਉਹ ਉਹਨਾਂ ਨੇ ਕਰੀ ਜਾਣਾ, ਉਹਨਾਂ ਦੀ ਪਰਵਾਹ ਨਾ ਕਰਿਆ ਕਰੋ। ਤੇ ਜ਼ਰੂਰ ਜਿਹੜਾ ਕੋਈ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਦਾ, ਉਹਦੇ ਹੱਕ ਦੇ ਵਿੱਚ ਖੜਿਆ ਕਰੋ, ਉਹਦਾ ਸਾਥ ਦਿਆ ਕਰੋ। ਜੇ ਅੰਮ੍ਰਿਤਪਾਲ ਬਾਹਰ ਆਉਂਦਾ, ਆਉਣਾ ਚਾਹੀਦਾ ਮਾਰਚ ਦੇ ਵਿੱਚ, ਉਹਦੀ NSA ਟੁੱਟ ਜੂਗੀ, ਕਿਉਂਕਿ ਸਾਲ ਹੋ ਜਾਊਗਾ, ਸਾਲ ਤੋਂ ਬਾਅਦ ਕਹਿੰਦੇ ਹੁੰਦੇ ਆ ਵੀ ਇਹਦੀ ਜ਼ਮਾਨਤ ਲੱਗ ਸਕਦੀ, ਤੇ ਆਪਾਂ ਉਹਦਾ ਸਾਥ ਦੇਣਾ, ਉਹਦੇ ਨਾਲ ਖੜਨਾ। ਜੇ ਪੰਜਾਬ ਸਰਕਾਰ ਕੋਈ ਨਾ ਕੋਈ ਵਧੀਕੀ ਕਰੂਗੀ ਜਾਂ ਸੈਂਟਰ ਸਰਕਾਰ, ਤੇ ਆਪਾਂ ਇਦਾਂ ਹੀ ਇਕੱਠੇ ਹੋਣਾ ਜਿਵੇਂ ਕੱਲ ਇਕੱਠੇ ਹੋਏ ਸੀ ਭਾਨੇ ਦੇ ਹੱਕ ਵਿੱਚ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਲੋਕਾਂ ਨੇ ਏਡਾ ਵੱਡੀ ਗਿਣਤੀ ਦੇ ਵਿੱਚ ਸਾਥ ਦਿੱਤਾ। ਤੇ ਜਿਹੜੇ ਪੱਤਰਕਾਰਾਂ ਨਾਲ ਧੱਕਾ ਕੀਤਾ ਗਿਆ ਨਾ, ਜਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਉਹ ਵੀ ਗਲਤ ਗੱਲ ਸੀ। ਵਿੱਚ ਰਤਨਦੀਪ ਧਾਲੀਵਾਲ ਦਾ ਕਹਿੰਦੇ ਫੋਨ ਟੁੱਟ ਗਿਆ ਤੇ ਹੋਰ ਪੱਤਰਕਾਰਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ, ਕਿ ਇਹ ਲੋਕਤੰਤਰ ਨਹੀਂ ਹੈਗਾ ਹਨਾ ਬਈ, ਇਦਾਂ ਨਹੀਂ ਹੁੰਦਾ। ਘਰਾਂ ਦੇ ਵਿੱਚ ਹੀ ਇੰਨਾ ਤਾਂ ਕਿਸੇ ਸਰਕਾਰ ਨੇ ਵੀ ਨਹੀਂ ਕੀਤਾ ਸੀ। ਸੋ ਸਾਡੇ ਭਗਵੰਤ ਮਾਨ ਸਾਹਿਬ ਨੂੰ ਵੀ ਅਪੀਲ ਹੈ, ਤੁਹਾਨੂੰ ਬਹੁਤ ਵੱਡਾ ਲੋਕਾਂ ਨੇ ਫਤਵਾ ਦਿੱਤਾ ਸੀਗਾ ਤੇ ਤੁਹਾਨੂੰ 92 MLA ਤੁਹਾਡੀ ਝੋਲੀ 'ਚ ਪਾਏ, ਤੇ ਇਹ ਨਾ ਤੁਸੀਂ ਧੱਕਾ ਨਾ ਕਰੋ। ਇਹ ਤਾਂ 2 ਸਾਲ ਹੀ ਹੋਏ ਆ, 2 ਸਾਲਾਂ ਵਿੱਚ ਹੀ ਇੰਨਾ ਕੁਝ ਹੋਈ ਜਾਂਦਾ ਤੇ ਗਾਂਹ ਕੀ ਹੋਊਗਾ ਨਾ, ਗਾਂਹ 2024 ਦੀਆਂ ਵੋਟਾਂ ਸਿਰ ਤੇ ਆ। ਪਲੀਜ਼ ਤੁਸੀਂ ਵੀ ਲੋਕਾਂ ਨਾਲ ਕੋਆਪਰੇਟ ਹੋ ਕੇ ਚੱਲੋ। ਕੋਈ ਭਾਨਾ ਐਡਾ ਗਲਤ ਨਹੀਂ ਕੰਮ ਕਰ ਰਿਹਾ ਸੀਗਾ। ਜੇ ਲੋਕ ਥੱਕੇ ਹਾਰੇ ਵਿਚਾਰੇ ਆਉਂਦੇ ਸੀ, ਉਹਨਾਂ ਦੇ ਪੈਸੇ ਮੁੜਾ ਰਿਹਾ ਸੀਗਾ। ਚਲੋ ਵਿੱਚ ਉਹਦੀ ਹਾਂ ਬੋਲੀ ਰੂਡ ਸੀਗੀ, ਉਹਦੇ ਸਾਰੇ ਵਿਰੋਧ ਵੀ ਕਰਦੇ ਸੀਗੇ। ਸੋ ਆਪਣੀ ਸਰਕਾਰ ਨੂੰ ਵੀ ਅਪੀਲ ਹੈ ਕਿ ਲੋਕਾਂ ਦੇ ਨਾਲ ਸਹਿਮਤੀ ਬਣਾਵੇ, ਜਿੱਥੇ ਕੋਈ ਗਲਤ ਹੈ ਉਹਦੇ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਪਰ ਜਿੱਥੇ ਸਹੀ ਹੈ ਸਹੀ ਤੇ ਕਾਰਵਾਈ ਨਾ ਕਰੋ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਜੇ ਪੰਜਾਬ ਦੇ ਵਿੱਚ ਵਿਕਾਸ ਕਰੋ। ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਦੇ ਨਾਲ ਜੁੜ ਜਾਓ, ਚੈਨਲ ਨੂੰ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਨੂੰ ਤੁਹਾਡੇ ਸਹਾਰੇ ਦੀ ਲੋੜ ਹੁੰਦੀ ਹੈ ਨਾ। ਵੀਡੀਓ ਸ਼ੇਅਰ ਕਰ ਦਿਆ ਕਰੋ, ਇੰਨੇ ਨਾਲ ਹੀ ਸਾਨੂੰ ਬਹੁਤ ਹੁੰਦਾ। ਤੇ ਚੈਨਲ ਰੰਗਲਾ ਪੰਜਾਬ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।